ਅੱਜ ਮੋਰਿੰਡਾ ਸ਼ਹਿਰ ਦੇ ਅੰਦਰ ਡਾਕਟਰ ਚਰਨਜੀਤ ਸਿੰਘ ਜੀ, ਵਿਧਾਇਕ ਹਲਕਾ ਚਮਕੌਰ ਸਾਹਿਬ ਦੀ ਰਹਿਨੁਮਾਈ ਹੇਠ ਅ, ਨਗਰ ਕੌਂਸਲ ਅਤੇ ਸੀਵਰੇਜ ਬੋਰਡ ਵੱਲੋਂ ਸ਼ਹਿਰ ਦੇ ਅੰਦਰ ਪਾਈਆਂ ਗਈਆਂ ਸੀਵਰੇਜ ਦੀਆਂ ਅ, ਲਾਈਨਾਂ ਦੀ ਸਫਾਈ ਦਾ ਕੰਮ ਆਰੰਭ ਕੀਤਾ ਗਿਆ ਹੈ। ਇਹ ਲਾਈਨਾਂ ਪਿਛਲੇ ਪੱਚੀ ਤੀਹ ਸਾਲਾਂ ਤੋਂ ਅ, ਪਾਈਆਂ ਗਈਆਂ ਸਨ, ਜਿਸ ਦੀ ਕਦੇ ਵੀ ਸਫਾਈ ਨਹੀਂ ਸੀ ਹੋਈ, ਜਿਸ ਕਾਰਨ ਸ਼ਹਿਰ ਵਾਸੀਆਂ ਨੂੰ ਬਹੁਤ ਵੱਡੀ ਦਿੱਕਤ ਆ ਰਹੀ ਸੀ। ਅ, ਸ਼ਹਿਰ ਦਾ ਸਾਰਾ ਸੀਵਰ ਸੀ ਜਿਹੜਾ ਉਹ ਜਾਮ ਹੋਇਆ ਸੀ। ਅ, ਇਸ ਸਫਾਈ ਹੋਣ ਦੇ ਨਾਲ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਅ, ਸੀਵਰੇਜ ਦੇ ਜਾਮ ਤੋਂ ਕਾਫੀ ਵੱਡੀ ਰਾਹਤ ਮਿਲੇਗੀ। ਸੋ ਅਸੀਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਵੀ ਕਰਦੇ ਹਾਂ ਕਿ ਜਿਹੜਾ ਸਿੰਗਲ ਯੂਜ ਪਲਾਸਟਿਕ ਹੈ, ਉਹ ਨਾ ਵਰਤਿਆ ਜਾਵੇ, ਸੀਵਰ ਦੇ ਵਿੱਚ ਲਿਫਾਫੇ ਆਦਿ ਨਾ ਸੁੱਟੇ ਜਾਣ। ਸੋ ਅ, ਜਿੱਥੇ ਨਗਰ ਕੌਂਸਲ ਦਾ ਇਹ ਫਰਜ਼ ਹੈ ਸ਼ਹਿਰ ਵਾਸੀਆਂ ਨੂੰ ਅ, ਸਹੂਲਤਾਂ ਦੇਣਾ, ਉੱਥੇ ਸ਼ਹਿਰ ਵਾਸੀਆਂ ਦੀਆਂ ਵੀ ਕੁਝ ਡਿਊਟੀਆਂ ਨੇ, ਜਿਸ ਦੇ ਵਿੱਚ ਉਹ ਨਗਰ ਕੌਂਸਲ ਨੂੰ ਸਹਿਯੋਗ ਦੇਣ। ਧੰਨਵਾਦ।